ਮਾਤਾ ਗੁਜਰ ਕੌਰ ਜੀ ਨੂੰ ਇਹਨਾਂ ਪਾਪੀਆਂ ਨੇ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕੀਤਾ। ਇਹ ਕਈਆਂ ਨੇ ਬਾਅਦ ਚ ਗੱਲ ਉਡਾਤੀ ਕਿ ਮਾਤਾ ਜੀ ਆਤਮ ਹੱਤਿਆ ਕਰ ਗਏ। ਏਡੀ ਦਲੇਰ ਹੋਵੇ ਮਾਂ, ਜਿਹਨੇ ਕਦੀ ਆਪਣੇ ਪਤੀ ਦਾ ਸੀਸ ਵੀ ਆਪਣੀ ਝੋਲੀ 'ਚ ਪਵਾਇਆ ਹੋਵੇ, ਉਹ ਇੰਨੀ ਕਮਜ਼ੋਰ ਤੇ ਕਮਦਿਲ ਹੋਏਗੀ ਵੀ ਠੰਡੇ ਬੁਰਜ ਤੋਂ ਆਪੇ ਛਾਲ ਮਾਰ ਦੇਵੇਗੀ? ਇਹਨਾਂ ਪਾਪੀਆਂ ਨੇ ਇਹ ਬਾਅਦ ਵਿੱਚ, ਕਿਉਂਕਿ ਜਿਹੜੀਆਂ ਇਤਿਹਾਸ ਹੁੰਦਾ ਹਮੇਸ਼ਾ ਜੇਤੂ ਲੋਕ ਲਿਖਦੇ ਨੇ, ਉਹਨਾਂ ਜਿੱਦਾਂ ਲਿਖਿਆ ਉਦਾਂ ਹੀ ਲੋਕ ਸਾਡੇ ਗਾਂਹ ਸੁਣਾਈ ਗਏ। ਇਹਨਾਂ ਦੁਸ਼ਟਾਂ ਨੇ ਮਾਤਾ ਗੁਜਰ ਕੌਰ ਨੂੰ ਵੀ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕੀਤਾ ਗਿਆ। ਉਹਨਾਂ ਸਾਹਿਬਜ਼ਾਦਿਆਂ ਦਾ ਬਾਅਦ ਵਿੱਚ ਸੰਸਕਾਰ ਕੀਤਾ ਜਾਂਦਾ ਹੈ। ਯਾਦ ਉਹਨਾਂ ਨੂੰ ਵੀ ਕੀਤਾ ਜਾਣਾ ਹੈ ਜਿਨ੍ਹਾਂ ਨੇ ਸੰਸਕਾਰ ਕੀਤੇ ਨੇ, ਜਿਨ੍ਹਾਂ ਨੇ ਦੁੱਧ ਪਿਆਏ ਨੇ, ਜਿਨ੍ਹਾਂ ਦੇ ਆਪਣੀਆਂ ਭੇਟਾਵਾਂ ਅਰਪਣ ਕੀਤੀਆਂ ਨੇ। ਤੇ ਚੇਤਾ ਰੱਖਿਓ, ਜਦੋਂ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਦਾ ਝੰਡਾ ਸਰਹੰਦ ਦੀ ਧਰਤੀ ਤੇ ਝੁਲਾਇਆ ਨਾ, ਤੇ ਬੰਦਾ ਸਿੰਘ ਬਹਾਦਰ ਨੇ ਇਲਾਕਿਆਂ 'ਚ ਮਾਰਚ ਕੀਤੇ। ਉਹਨੇ ਪੁੱਛਿਆ ਵੀ ਕਿਹੜੇ ਕਿਹੜੇ ਬੰਦੇ ਨੇ ਗੁਰੂ ਤੇ ਗੁਰੂ ਦੇ ਸਾਹਿਬਜ਼ਾਦਿਆਂ ਦੀ ਮਦਦ ਕੀਤੀ, ਮੈਨੂੰ ਲਿਸਟਾਂ ਬਣਾ ਕੇ ਦਿਓ। ਤੇ ਜਿਨ੍ਹਾਂ ਨੇ ਸਾਥ ਨਹੀਂ ਦਿੱਤਾ, ਜਿਨ੍ਹਾਂ ਗਦਾਰੀਆਂ ਕੀਤੀਆਂ, ਲਿਸਟਾਂ ਮੈਨੂੰ ਉਹਨਾਂ ਦੀਆਂ ਵੀ ਚਾਹੀਦੀਆਂ ਨੇ। ਜਿਨ੍ਹਾਂ ਨੇ ਗਲਤ ਕੰਮ ਕੀਤੇ, ਉਹਨਾਂ ਨੂੰ ਸਜ਼ਾਵਾਂ। ਤੇ ਕਿਸੇ ਨੇ ਦੱਸਿਆ ਜੀ ਕੁੰਮਾ ਮਾਸ਼ਕੀ ਤੇ ਮਾਤਾ ਲక్ష్ਮੀ ਨੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਉਸ ਪਿੰਡ ਪਹੁੰਚਦੇ ਆ, ਭਰੀ ਸਭਾ ਦੇ ਵਿੱਚ ਬਾਬਾ ਕੁੰਮਾ ਜੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਭਰੀ ਸਭਾ ਦੇ ਵਿੱਚ ਸਨਮਾਨਿਤ ਕਰਦੇ ਆ। ਤੇ ਬਾਬਾ ਕੁੰਮਾ ਜੀ ਚਰਨਾਂ ਤੇ ਸਿਰ ਰੱਖ ਕੇ ਨਾ ਪਤਾ ਕੀ ਸ਼ਬਦ ਬੋਲਦੇ ਆ? ਆਂਹਦੇ, ਬਾਬਾ ਜੀ ਕਿਰਪਾ ਕਰੋ, ਹੁਣ ਖੰਡੇ ਬਾਟੇ ਦੀ ਪੌਲ ਛਕਾ ਕੇ ਮੈਨੂੰ ਹੁਣ ਗੁਰੂ ਦਾ ਸਿੰਘ ਬਣਾ ਦਿਓ। ਬਾਅਦ ਚ ਉਹ ਬਾਬਾ ਕੁੰਮਾ ਮਾਸ਼ਕੀ ਸਰਦਾਰ ਕਰਮ ਸਿੰਘ ਬਣ ਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਬਾਕੀ ਜੰਗਾਂ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਲੜਦਾ ਵੀ ਰਿਹਾ। ਸਾਡੀ ਕੌਮ ਦੇ ਵਿੱਚ ਇੱਕ ਚੇਤਾ ਰੱਖਿਓ, ਜਿਹੜਾ ਤੁਹਾਡਾ ਦੁੱਖ ਵੇਲੇ ਤੁਹਾਡੇ ਨਾਲ ਖਲੋਂਦਾ, ਆਪਾਂ ਉਹਨੂੰ ਵੀ ਯਾਦ ਕਰਦੇ ਹਾਂ, ਜਿਹੜਾ ਆਪਣਾ ਸਾਥ ਛੱਡ ਜਾਂਦਾ, ਆਪਾਂ ਯਾਦ ਉਹਨਾਂ ਨੂੰ ਵੀ ਕਰਦੇ ਹਾਂ। ਇਹ ਹਿਸਟਰੀ ਗਵਾਹ ਹੈ। ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਉਸ ਸਮੇਂ ਦੇ ਵਿੱਚ ਸਾਥ ਦਿੱਤੇ, ਅੱਜ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਤੇ ਜਿਨ੍ਹਾਂ ਨੇ ਇੱਕ ਰਾਤ ਬਾਬਾ ਕੁੰਮਾ ਜੀ ਆਪਣੀ ਛੰਨ 'ਚ ਰੱਖਦੇ ਆ, ਤੇ ਅੱਜ ਉੱਥੇ ਗੁਰਦੁਆਰਾ ਹੈ, ਅੱਜ ਉੱਥੇ ਲੋਕ ਸਿਜਦਾ ਕਰਦੇ ਆ। ਭਾਵੇਂ ਗੁਰਦੁਆਰਾ ਅਜੇ ਥੋੜ੍ਹਾ ਸਮਾਂ ਹੋਇਆ ਬਣੇ ਨੂੰ, ਉਹ ਯਾਦਗਾਰ ਜਿੱਥੇ ਇੱਕ ਪਹਿਲੀ ਰਾਤ ਜੋ ਗੁਜ਼ਾਰੀ ਸੀ ਉੱਥੇ, ਕੋਈ ਹਿਸਟਰੀ ਬਾਅਦ ਵਿੱਚ ਬਣੀ ਸੀ ਇਹ। ਤੇ ਇਦਾਂ ਹੀ ਜਿਹੜੀ ਜਗ੍ਹਾ ਆਪਾਂ ਵੇਖਦੇ ਹਾਂ ਚਮਕੌਰ ਸਾਹਿਬ ਦੀ, ਚਮਕੌਰ ਸਾਹਿਬ ਦੀ ਜਗ੍ਹਾ ਪਹਿਲਾਂ ਨਹੀਂ ਸੀ ਕਿਸੇ ਨੂੰ ਪਤਾ ਵੀ ਇੱਥੇ ਸਾਹਿਬਜ਼ਾਦੇ ਨੂੰ ਕਿੱਥੇ ਸੰਸਕਾਰ ਕੀਤਾ ਗਿਆ, ਕਿਉਂਕਿ ਜਿਹੜੇ ਵੱਡੇ ਸਾਹਿਬਜ਼ਾਦੇ ਤੇ ਅਨੇਕਾਂ ਗੁਰੂ ਕੇ ਸਿੱਖ ਸੀ, ਇਹਨਾਂ ਨੂੰ ਬੀਬੀ ਸ਼ਰਨ ਕੌਰ ਜਿਹੜੀ ਸੀ, ਉਹਨੇ ਇਹਨਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ। ਤਾਂ ਸੰਸਕਾਰ ਵੀ ਪੂਰਾ ਨਹੀਂ ਸੀ ਹੋ ਸਕਿਆ, ਕਿਉਂਕਿ ਦੁਸ਼ਮਣਾਂ ਦੀ ਤੇ ਇਹ ਐਲਾਨ ਸੀ ਕਿ ਇਸ ਇਲਾਕੇ 'ਚ ਕੋਈ ਇਹਨਾਂ ਦੀਆਂ ਦੇਹਾਂ ਨੂੰ ਨਾ ਸਾਂਭੇ, ਪਰ ਬੀਬੀ ਸ਼ਰਨ ਕੌਰ ਕੁਆਰੀ ਸੀ ਅਜੇ ਧੀ ਉਹ, ਉਸ ਧੀ ਨੇ ਸਾਹਿਬਜ਼ਾਦਿਆਂ ਦੀਆਂ ਅਤੇ ਬਾਕੀ ਦੇਹਾਂ ਨੂੰ ਪਛਾਣ ਪਛਾਣ ਕੇ ਲੱਕੜਾਂ ਇਕੱਠੀਆਂ ਕਰਕੇ, ਦੁਸ਼ਮਣਾਂ ਨੂੰ ਜਦੋਂ ਪਤਾ ਲੱਗਾ ਇਹਨਾਂ ਨੇ ਉਹਨੂੰ ਵੀ ਨਾਲ ਹੀ ਬਲਦੀ ਚਿਖਾ ਸੁੱਟ ਦਿੱਤਾ। ਰਾਮਪੁਰਾ ਫੂਲ ਦੇ ਭਾਈ ਤਰਲੋਕਾ ਤੇ ਭਾਈ ਰਾਮਾ, ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਮੁਸਲਮਾਨੀ ਭੇਸ ਬਣਾ ਕੇ ਕਮਲੇ ਜਿਹੇ ਬਣ ਕੇ ਉਧਰ ਘੁੰਮਦੇ ਰਹੇ। ਫਿਰ ਰਹਿੰਦਾ ਸੰਸਕਾਰ ਉਹਨਾਂ ਭਾਈ ਤਰਲੋਕਾ ਤੇ ਭਾਈ ਰਾਮਾ ਜੀ ਨੇ ਸਾਹਿਬਜ਼ਾਦਿਆਂ ਦੇ ਤੇ ਬਾਕੀ ਸਿੱਖਾਂ ਦਾ ਕੀਤਾ। ਸੋਚੋ, ਸਾਡੇ ਬਦਲੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦਾ ਸੰਸਕਾਰ ਵੀ ਇੱਕ ਵਕਤ ਨਹੀਂ ਹੋ ਸਕਿਆ। ਇੱਕ ਵਕਤ ਨਹੀਂ, ਸਰਕਾਰਾਂ ਦੇ ਇਹ 'ਤੇ ਵੀ ਪਾਬੰਦੀ ਸੀ ਵੀ ਸੰਸਕਾਰ ਵੀ ਕੋਈ ਇੱਕ ਵਕਤ ਨਾ ਕਰ ਸਕੇ। ਤੇ ਸਿਜਦਾ ਉਹਨਾਂ ਸਿੰਘਾਂ ਨੂੰ ਭਾਈ ਤਰਲੋਕਾ ਤੇ ਭਾਈ ਰਾਮਾ, ਫਿਰ ਫੂਲ ਦੇ ਇਲਾਕੇ 'ਚ ਉਹਨਾਂ ਨੂੰ ਪਾਤਸ਼ਾਹ ਨੇ ਕਈ ਰਿਆਸਤਾਂ ਦਿੱਤੀਆਂ, ਉਹਨਾਂ ਨੂੰ ਮਾਣ ਸਨਮਾਨ ਦਿੱਤੇ ਗਏ ਕਿ ਫਿਰ ਉਸ ਧੀ ਦਾ ਵੀ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ। ਪਾਤਸ਼ਾਹ ਨੇ ਆਖਿਆ, ਜਿਸ ਕੌਮ ਦੀਆਂ ਧੀਆਂ ਏਡੀਆਂ ਦਲੇਰ ਹੋਣ, ਜਿਹਨੇ ਵੱਡੇ ਸਾਹਿਬਜ਼ਾਦੇ ਤੇ ਅਨੇਕਾਂ ਗੁਰੂ ਕੇ ਪਿਆਰੇ ਸਿੱਖਾਂ ਦੀਆਂ ਦੇਹਾਂ ਨੂੰ ਆਪਣੇ ਹੱਥੀਂ ਸਾਂਭ ਕੇ ਤੇ ਅਗਨ ਭੇਟ ਕੀਤਾ, ਸਿਜਦਾ ਕੀਤਾ। ਸਾਧ ਸੰਗਤ ਜੀ, ਜਦੋਂ ਫਿਰ ਸਾਰੇ ਸਰੀਰ ਦੀ ਰਾਖ ਨੂੰ ਇਕੱਠਿਆਂ ਕਰਕੇ ਇੱਕ ਥਾਂ ਤੇ ਨੱਪ ਦਿੱਤਾ ਗਿਆ। ਕਈ ਸਾਲ, ਹੁਣ ਇਸ ਗੱਲ ਤੇ 1704 ਦੀ ਸੀ।